ਜੀ ਆਪਣਾ?
ਮੇਰਾ ਨਾਮ ਚੰਦਰ ਖੋਸਲਾ, ਪ੍ਰਧਾਨ ਗੁਲਾਬਿਆ ਮਹੱਲੇ ਤੋਂ ਜੀ।
ਕੀ ਗੱਲਬਾਤ ਕੀ ਹੋਈ ਸਾਰੀ?
ਗੱਲਬਾਤ ਸਰ ਇਦਾਂ ਵਾ ਜੀ, ਭਗਵਾਨ ਵਾਲਮੀਕਿ ਮਹਾਰਾਜ ਪ੍ਰਗਟ ਦਿਵਸ ਲੰਘ ਕੇ ਗਿਆ ਵਾ, ਸਾਰਿਆਂ ਨੂੰ ਪਤਾ ਜੀ ਇਹ। ਉੱਥੇ ਪਰ- ਪ੍ਰਗਟ ਦਿਵਸ ਲੰਘ ਕੇ ਗਿਆ ਵਾ, ਉੱਥੇ ਮਹਾਰਾਜ ਸਰੂਪ ਲਗਾਇਆ ਗਿਆ ਸੀ, ਸਾਹਮਣੇ ਜਗ੍ਹਾ ਪਈ ਮੰਦਿਰ 'ਚ, ਮੰਦਿਰ ਦੇ ਸਾਹਮਣੇ ਜਗ੍ਹਾ ਪਈ, ਉੱਥੇ ਮਹਾਰਾਜ ਦੀ ਫੋਟੋ ਰੱਖੀ ਗਈ, ਟੈਂਟ ਲੱਗਾ ਗਿਆ, ਉੱਥੇ ਲਗਾਇਆ ਗਿਆ ਵਾ। ਅਸੀਂ ਹਰ ਸਾਲ ਉੱਥੇ ਪ੍ਰੋਗਰਾਮ ਕਰਦੇ, ਲੰਗਰ ਲਗਾਇਆ ਲਗਾਇਆ ਜਾਂਦਾ ਹਰ ਸਾਲ। ਸਾ- ਸਾਡਾ ਸਤਸੰਗ ਸੀਗਾ ਉਦਣ, ਜਿੱਦਣ ਇਹਨਾਂ ਨੇ ਉੱਥੇ ਲੜਾਈ ਝਗੜਾ ਕੀਤਾ, ਜਿੱਦਣ ਮੈਨੂੰ ਇਹਨਾਂ ਨੇ ਕਾਲ ਕੀਤੀ ਆਪਣੀ ਟਿੰਡ ਫੋੜੀ ਇੱਥੋਂ ਚੱਕੀ ਜਾਵੇ। ਮਹਾਰਾਜ ਸਰੂਪ ਨਾਲ ਇਹਨਾਂ ਛੇੜਛਾੜ ਕੀਤੀ, ਉੱਤੋਂ ਸਾਨੂੰ ਦੇਖ ਕੇ ਭੰਗੜੇ ਪਾਏ ਗਏ ਆ, ਬੜ੍ਹਕਾਂ ਮਾਰੀਆਂ ਗਈਆਂ ਵਾ ਵੀ ਉਤੋਂ ਮਹਾਰਾਜ ਇਹਨਾਂ ਨੇ ਸਾਡੇ ਸਮਾਜ ਨੂੰ ਗਲਤ ਵੀ ਬੋਲਿਆ ਗਿਆ ਤਾਂ ਲਫ਼ਜ਼ ਵੀ ਬੋਲੇ ਗਏ ਗਲਤ।
ਕੰਪਲੇਂਟ ਦਿੱਤੀ ਇਸ ਬਾਰੇ ਥਾਣੇ 'ਚ?
ਐਸਐਚਓ ਸਾਹਿਬ ਨੂੰ ਬਾਰਾਂ ਤਰੀਕ ਦੀ ਕੰਪਲੇਂਟ ਦਿੱਤੀ ਪਈ ਆ ਬਾਈ ਨੇਮ।
ਦੋ ਕੰਪਲੇਂਟਾਂ, ਇੱਕ ਸੌ ਤਰੇਹਠ, ਇੱਕ ਸੌ ਚੌਂਹਠ।
ਇੱਕ ਮਿੰਟ। ਬਾਰਾਂ ਤਰੀਕ ਦੀ ਕੰਪਲੇਂਟ ਦਿੱਤੀ ਪਈ ਉੱਥੇ ਸੀਪੀ ਮੈਡਮ ਕੋਈ ਪੇਸ਼ ਹੋਇਆ, ਸੀਪੀ ਮੈਡਮ ਨੂੰ ਵੀ ਕੰਪਲੇਂਟ ਦਿੱਤੀ। ਸੀਪੀ ਮੈਡਮ ਨੇ ਅੱਗੋਂ ਏਸੀਪੀ ਵੈਸਟ ਨੂੰ ਮਾਰਕ ਕਰਤੀ। ਏਸੀਪੀ ਸਾਹਿਬ ਕੋ ਗਏ ਅਸੀਂ, ਉਹਨਾਂ ਨੇ ਕਿਹਾ ਦੋ ਤਿੰਨ ਦਿਨ ਚ ਵੈਰੀਫਾਈ ਕਰਕੇ ਪਰਚਾ ਇਹਨਾਂ ਦਾ ਕੱਟਿਆ ਜਾਏਗਾ, ਪਰ ਹਜੇ ਤੱਕ ਕੋਈ ਵੀ ਪਰਚਾ ਨਹੀਂ ਕੱਟਿਆ ਗਿਆ ਇਹਨਾਂ ਤੇ।
ਕੀ ਕਾਰਨ ਕੀ ਸਮਝਦੇ ਇਸ ਦੇ ਵਿੱਚ?
ਕਾਰਨ ਪਤਾ ਨਹੀਂ ਜੀ, ਐਸਐਚਓ ਸਾਨੂੰ ਕਹਿ ਰਿਹਾ, ਐਸਐਚਓ ਮੈਨੂੰ ਕਹਿ ਰਿਹਾ ਖੁਦ। ਮੇਰੇ ਨਾਲ ਪੱਚੀ ਤੀਹ ਮੈਂਬਰ ਸੀਗੇ, ਕਮੇਟੀ ਮੈਂਬਰ ਸੀ, ਪ੍ਰਧਾਨ ਸੀਗੇ, ਸਾਰੇ ਸੀ। ਅਸੀਂ ਐਸਐਚਓ ਸਾਹਿਬ ਨੇ ਬੁਲਾਇਆ, ਮੈਂ ਸਾਰਿਆਂ ਨੂੰ ਲੈ ਕੇ ਆਓ, ਕਹਿੰਦੇ ਕੱਲਾ, ਮੈਂ ਫਿਰ ਵੀ ਲੈ ਕੇ ਗਿਆ ਸਾਰਿਆਂ ਨੂੰ। ਮੈਨੂੰ ਕਹਿੰਦਾ ਤੁਹਾਡੇ ਤੇ ਐਸਸੀ ਐਕਟ ਕੱਟਿਆ ਜਾਊਗਾ। ਪੈਂਤੀ ਹੱਟ ਉਹਨੇ ਸਾਡੇ ਹੱਕ ਦੀ ਕੋਈ ਗੱਲ ਨਹੀਂ ਕਰਦਾ ਪਿਆ, ਦੂਜੀ ਪਾਰਟੀ ਦੇ ਹੱਕ ਦੀ। ਜਾਂ ਤਾਂ ਉਹਨੂੰ ਕੋਈ ਪ੍ਰੈਸ਼ਰ ਆ ਜਾਂ ਕੁਛ ਹੈਗਾ, ਉਹ ਦੂਜੀ ਪਾਰਟੀ ਦੇ ਪੱਖ 'ਚ, ਸਾਡੇ ਹੱਕ ਦੀ ਉਹਨੇ ਅੱਜ ਤੱਕ ਗੱਲ ਹੀ ਨਹੀਂ ਕੀਤੀ। ਕਦੇ ਮੈਨੂੰ ਕੱਲਾ ਸੱਦਦਾ, ਕਈ ਕਹਿੰਦਾ ਤੁਹਾਡੇ ਤੇ ਐਸਸੀ ਐਕਟ ਪਰਚਾ ਕੱਟਿਆ ਜਾਊਗਾ, ਬਸ ਇਹੀ ਗੱਲਾਂ ਕਰਦਾ ਜੀ।
ਜਗ੍ਹਾ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਿਸ ਦੀ ਹੈ?
ਜਗ੍ਹਾ ਤਾਂ ਜੀ ਬਾਬੇ ਬਰਖੰਡੀ ਦੀ ਆ ਜੀ। ਸਾਡਾ ਜਗ੍ਹਾ ਦਾ ਕੋਈ ਮੈਟਰ ਨਹੀਂ, ਸਰਕਾਰੀ ਜਗ੍ਹਾ ਪਈ ਮੰਦਿਰ ਦੀ ਆ, ਬਾਬੇ ਬਰਖੰਡੀ ਦੀ, ਕਿਸੇ ਦੀ ਵੀ ਆ, ਪਰ ਉੱਥੇ ਦੇਖੋ ਹੈ ਤਾਂ ਮੰਦਿਰ ਦੀ ਆ। ਅਸੀਂ ਤਾਂ ਧਾਰਮਿਕ ਪ੍ਰੋਗਰਾਮ ਹੀ ਕਰ ਰਹੇ ਉੱਥੇ, ਕੋਈ ਅਸੀਂ ਕੋਈ ਗਲਤ ਤਾਂ ਨਹੀਂ ਕਰ ਤਾਂ ਨਹੀਂ ਪਾ ਰਹੇ, ਅਸੀਂ ਕੁਝ ਕਰ ਤਾਂ ਨਹੀਂ ਰਹੇ ਉੱਥੇ। ਜੇ ਜਗ੍ਹਾ ਖਾਲੀ ਪਈ ਤਾਂ ਸਾਰੇ ਵਰਤ ਸਕਦੇ ਆ।
ਮਤਲਬ ਇਹ ਪ੍ਰੋਟੈਸਟ ਜਿਹੜਾ ਹੈ, ਉਹ ਬੰਦਿਆਂ ਤੇ ਕਾਰਵਾਈ ਨੂੰ ਲੈ ਕੇ?
ਬਿਲਕੁਲ ਜੀ, ਸਾਡੀ ਇਹੀ ਮੰਗ ਆ, ਐਸਸੀ ਐਕਟ ਦਾ ਪਰਚਾ ਇਹਨਾਂ ਦੇ ਕੱਟਿਆ ਜਾਵੇ, ਬਾਈ ਨੇਮ ਕੰਪਲੇਂਟ ਦਿੱਤੀ ਪਈ ਆ ਜੀ।
ਅੱਗੇ ਹਰ ਸਾਲ ਹੁੰਦਾ ਹੈ?
ਹਰ ਸਾਲ, ਹਰ ਸਾਲ ਹੁੰਦਾ ਜੀ ਉੱਥੇ ਪ੍ਰੋਗਰਾਮ।
ਤੇ ਐਤਕੀ ਦਿੱਕਤ ਆਈ ਹੈ ਕਿ ਹਰ-
ਐਤਕੀ ਐਤਕੀ ਦਿੱਕਤ ਆਈ ਆ ਜੀ, ਐਤਕੀ ਦਿੱਕਤ ਆਈ ਜੀ।
ਹਾਂਜੀ, ਕੀ ਮਾਮਲਾ ਹੈ ਸਰ?
ਮਾਮਲਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿੱਦਾਂ ਕਿ ਮਾਮਲਾ ਆਪਾਂ ਨੂੰ ਪਤਾ ਲੱਗਾ, ਸੁਣਨ ਚ ਆਇਆ, ਥੋੜੇ ਦਿਨ ਪਹਿਲਾਂ ਬਸਤੀ ਗੁਲਾਬਿਆ ਮਹੱਲੇ ਦੇ ਪ੍ਰਧਾਨ ਚੰਦਨ ਖੋਸਲਾ ਜੀ ਵੱਲੋਂ ਜੋ ਮਹਾਰਾਜ ਦੇ ਦਿਹਾੜੇ ਦੇ ਸ- ਉਪਲਕਸ਼ ਵਿੱਚ ਲੰਗਰ ਲਗਾਇਆ ਗਿਆ ਸੀ, ਉਹ ਪਾਰਟੀ ਦੂਜੀ ਪਾਰਟੀ ਵੱਲੋਂ ਉਹਦਾ ਵਿਰੋਧ ਕੀਤਾ ਗਿਆ ਵਿਰੋਧ ਕੀਤਾ ਗਿਆ ਤੇ ਚੰਦਨ ਜੀ ਨੂੰ ਫੋਨ ਕਰਕੇ ਧਮਕਾਇਆ ਗਿਆ ਕਿ ਇੱਥੋਂ ਆਪਣਾ ਜੋ ਵੀ ਤੁਸੀਂ ਟੈਂਟ ਲਗਾਇਆ ਚੱਕਿਆ ਜਾਵੇ। ਉਸ ਮਾਮਲੇ 'ਚ ਇੱਕ ਕੰਪਲੇਂਟ ਪੰਜ ਨੰਬਰ ਥਾਣੇ ਐਸਐਚਓ ਸਾਹਿਬ ਨੂੰ ਦਿੱਤੀ ਗਈ ਸੀ, ਜਿਹਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਗਈ ਸੀ। ਉਹ ਮੰਗ ਤੇ ਕਾਰਵਾਈ ਦੀ ਕੀਤੀ ਗਈ ਸੀ, ਉਹ ਨਹੀਂ ਕੀਤੀ, ਜਿਹੜੀ ਐਸਐਚਓ ਸਾਹਿਬ ਵੱਲੋਂ ਪੂਰੀ ਨਹੀਂ ਕੀਤੀ ਗਈ।
ਆਮ ਜਨਤਾ ਨੂੰ ਵੀ ਤੇ ਸਮਾਜ ਨੂੰ ਵੀ ਪਰੇਸ਼ਾਨ ਹੋਣ ਪੈ ਰਿਹਾ।
ਉਸ ਉਪਲਕਸ਼ ਵਿੱਚ ਅੱਜ ਧਰਨਾ ਦਿੱਤਾ ਗਿਆ ਆ ਕਿ ਸਾਡੀ ਜੋ ਵੀ ਬਣਦੀ ਕਾਰਵਾਈ ਆ, ਜੋ ਉਹਨਾਂ ਨੇ ਮੰਦਿਰ ਦੇ ਨਾਲ ਜੋ ਪਲਾਟ ਆ ਉਹਦੇ ਉੱਤੇ ਮਹਾਰਾਜ ਦਾ ਸਰੂਪ ਲੱਗਾ ਸੀ, ਉਹਦੀ ਬੇਅਦਬੀ ਕੀਤੀ ਗਈ ਆ।
ਗੱਲ ਇਹ ਆ ਕਿ ਕਿਸੇ ਨੂੰ ਸ਼ੌਕ ਨਹੀਂ ਆ ਧਰਨੇ ਲਾਉਣ ਦਾ, ਧੁੱਪੇ ਬਹਿਣ ਦਾ। ਅਸੀਂ ਤਾਂ ਕਿਰਤ ਕਰਨ ਵਾਲੇ ਲੋਕ ਆ, ਮਿਹਨਤ ਕਰਾਂਗੇ, ਸਾਡੇ ਘਰਾਂ ਦੇ ਚੁੱਲ੍ਹੇ ਬਲਣੇ ਆ। ਸੋ ਵਿਹਲੇ ਇੱਥੇ ਕੋਈ ਨਹੀਂ ਆ।
ਉਹਨਾਂ ਵੱਲੋਂ ਇੱਟਾਂ ਚਲਾਈਆਂ ਗਈਆਂ ਵਾ ਤੇ ਕੰਪਲੇਂਟ ਤੇ ਕਾਰਵਾਈ ਨਾ ਕਰਨ ਦੇ ਬਾਵਜੂਦ, ਐਸਐਚਓ ਦੀ ਨਲਾਇਕੀ ਦੇ ਬਾਵਜੂਦ ਜੋ ਅੱਜ ਧਰਨਾ ਸਾਨੂੰ ਸੜਕਾਂ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਦੇ ਕੇ ਆਪਣੀ ਕਾਰਵਾਈ ਕਰਵਾਉਣ ਦੀ ਮੰਗ ਕਰਨੀ ਪੈ ਰਹੀ ਆ।
ਜੇ ਕਿਸੇ ਨੂੰ ਭੁਲੇਖਾ ਹੋਵੇ ਕਿ ਵਿਹਲੇ ਆ ਜਾਂਦੇ ਆ, ਅਸੀਂ ਤਾਂ ਆਪ ਬੜੇ ਬਿਜ਼ੀ ਆ। ਸਾਡੇ ਮਿਹਨਤ ਪ੍ਰਸਤ ਲੋਕ ਆ, ਅਸੀਂ ਮਿਹਨਤ ਕਰਕੇ ਖਾਣੀ ਆ। ਸੋ ਜਿਹੜੀ ਇਹ ਅੱਜ ਧੱਕਾ ਜਿਹੜਾ ਹੋਇਆ ਵਾ ਗੁਲਾਬਿਆਂ ਮਹੱਲੇ ਸਾਡੇ ਚੰਦਰ।
सर, क्या सारा मामला है, थोड़ा सा बता दें।
ਮਾਮਲਾ ਮੇਰੇ ਤੋਂ ਜ਼ਿਆਦਾ ਮੈਨੂੰ ਲੱਗਦਾ ਤੁਸੀਂ ਸਾਰੇ ਜਾਣਦੇ ਹੋ ਸੱਭਰਵਾਲ ਸਾਹਿਬ, ਵੀ ਬਾਰਾਂ ਤਰੀਕ ਦਾ ਇਹ ਜਿਹੜਾ ਹਾਦਸਾ ਹੋਇਆ, ਜੋ ਸਾਡੇ ਪ੍ਰਧਾਨ ਚੰਦਨ ਖੋਸਲਾ ਜੀ ਦੇ ਦੱਸੇ ਅਨੁਸਾਰ ਕਿ ਉਹਨਾਂ ਨੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਉਪ- ਅਹ ਪਾਵਨ ਪ੍ਰਗਟ ਦਿਵਸ ਦੇ ਉਪਲਕਸ਼ ਜਿਹੜਾ ਲੰਗਰ ਉੱਥੇ ਲਗਾਉਣ ਦੇ ਲਈ ਇੱਕ ਟੈਂਟ ਲਗਾਇਆ ਹੋਇਆ ਸੀ, ਜਿਹਨੂੰ ਉੱਥੇ ਪੱਟਿਆ ਗਿਆ ਔਰ ਪ੍ਰਮਾਤਮਾ ਦੇ ਸਰੂਪ ਦੀ ਵੀ ਬੇਅਦਬੀ ਕੀਤੀ ਗਈ, ਜੋ ਇਹਨਾਂ ਦੇ ਕਹੇ ਅਨੁਸਾਰ ਹੈ। ਤੇ ਮੈਂ ਵੀ ਐਸਐਚਓ ਸਾਹਿਬ ਨਾਲ ਗੱਲ ਕਰਦਾ ਹਾਂ, ਹੋਰ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਦੇ ਹਾਂ। ਜੇ ਐਸੀ ਕੋਈ ਗੱਲ ਹੋਈ ਹੈ ਤਾਂ ਮੈਂ ਸਮਝਦਾ ਉਹ ਬਹੁਤ ਨਾ ਬਰਦਾਸ਼ਤ ਕਰਨ ਦੇ ਕਾਬਿਲ ਹੈਗੀ ਇਹ ਚੀਜ਼, ਤੇ ਇਹਦੇ ਖਿਲਾਫ ਜਿਹੜਾ ਵੀ ਕੋਈ ਬੰਦਾ ਹੋਊਗਾ, ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ ਹੋਣਗੀਆਂ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਆ, ਉਹ ਹੋਣੀ ਚਾਹੀਦੀ।
ਮੈਟਰ ਕੀ ਹੈ, ਕਲੀਅਰ ਕਰ ਦਿਓ, ਜਿਹੜਾ ਪ੍ਰੋਟੈਸਟ ਹੋ ਰਿਹਾ।
ਇਹ ਜੀ ਵਾਲਮੀਕ ਭਾਈਚਾਰੇ ਵੱਲੋਂ ਵੱਖ-ਵੱਖ ਜਥੇਬੰਦੀਆਂ ਹੈਗੀਆਂ, ਇਹਨਾਂ ਵੱਲੋਂ ਜਿਹੜਾ ਧਰਨਾ ਇੱਥੇ ਕੀ ਦਿੱਤਾ ਜਾ ਰਿਹਾ ਸੀਗਾ ਇਹਨਾਂ ਦੀ ਕੰਪਲੇਂਟ ਦੇ ਸਬੰਧ ਦੇ ਵਿੱਚ, ਜਿਹੜੀ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕੰਪਲੇਂਟ ਦੀ ਗੱਲ ਕਰ ਰਹੇ, ਉਸ ਸੰਬੰਧੀ ਇਹਨਾਂ ਦੀਆਂ ਸਟੇਟਮੈਂਟਸ ਜਿਹੜੀਆਂ ਉਹ ਲੈਣੀਆਂ ਅਜੇ ਬਾਕੀ ਹੈ। ਸੋ ਸਟੇਟਮੈਂਟਸ ਦੇਣਗੇ ਤੇ ਉਹਦੇ ਅਕੋਰਡਿੰਗਲੀ ਜਿਹੜੀ ਆ ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਬੇਅਦਬੀ ਦੀ ਗੱਲ ਕਰੀਏ, ਬੇਅਦਬੀ ਕਿਸ ਚੀਜ਼ ਦੀ ਹੋਈ ਹੈ? ਉਹ ਕਹਿੰਦੇ ਬੇਅਦਬੀ ਹੋਈ ਹੈ।
ਉਹੀ ਮੈਂ ਕਹਿ ਰਿਹਾ ਜੋ ਕੰਪਲੇਂਟ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਸਾਰੀਆਂ ਗੱਲਾਂ, ਬਟ ਉਹਨੂੰ ਉਹਦੇ ਲਈ ਜਿਹੜੇ ਸਾਨੂੰ ਐਵੀਡੈਂਸ਼ਰੀ ਡਾਕੂਮੈਂਟ ਹੈਗੇ ਨੇ ਤੇ ਹੋਰ ਸਟੇਟਮੈਂਟਸ ਹੈਗੀਆਂ, ਉਹਦੀ ਰਿਕੁਆਇਰਮੈਂਟ ਸੀਗੀ, ਇਸ ਲਈ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਦਿੱਤੇ ਜਾਣ ਤੇ ਫਿਰ ਅਕੋਰਡਿੰਗਲੀ ਇਹਨਾਂ ਤੇ ਕਾਰਵਾਈ ਹੋਊ।
ਸਰ, ਬਾਰਾਂ ਤਰੀਕ ਦੀ ਕਹਿੰਦੇ ਕੰਪਲੇਂਟ ਕੀਤੀ ਹੈ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਸਟੇਟਮੈਂਟਸ ਜਿਹੜੀਆਂ ਪੈਂਡਿੰਗ ਆ ਜੀ ਉਹਦੇ ਵਿੱਚ, ਉਸੇ ਕਰਕੇ ਜਿਹੜਾ ਅਜੇ ਤੱਕ ਪੈਂਡਿੰਗ ਸੀ।
ਸਿਰਫ ਕੰਪਲੇਂਟ ਦਿੱਤੀ ਗਈ ਹੈ ਤੇ ਕਿ ਸਰ ਰਿਕਾਰਡਿੰਗ ਸੁਣਾ ਰਹੇ ਨੇ ਐਸਐਚਓ ਸਾਹਿਬ ਦੀ, ਉਹ ਕਹਿੰਦੇ ਕੋਈ ਇਕੱਲਾ ਆਓ, ਉਹ ਕੀ ਚੀਜ਼ ਹੈ?
ਹਾਂਜੀ ਹਾਂਜੀ।
ਕਹਿੰਦੇ ਇਕੱਲੇ ਬੁਲਾ ਰਹੇ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਉਹ ਫਿਰ ਵੀ ਜੇ ਕੋਈ ਹੈਗੀ ਉਹਨੂੰ ਵੈਰੀਫਾਈ ਕਰ ਲਾਂਗੇ, ਬਟ ਉਹਦੇ ਵਿੱਚ ਸਟੇਟਮੈਂਟਸ ਲਿਖਾਉਣ ਲਈ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੈਸ਼ਰਾਈਜੇਸ਼ਨ ਨਹੀਂ ਹੁੰਦੀ। ਉਹਦੇ 'ਚ ਸਾਈਨ ਕਰਨ ਤੋਂ ਪਹਿਲਾਂ ਆਪਾਂ ਬਕਾਇਦਾ ਸਟੇਟਮੈਂਟਸ ਨੂੰ ਪੜ੍ਹ ਸਕਦੇ ਹਾਂ, ਪੜ੍ਹ ਕੇ ਸਾਈਨ ਕਰਨਾ ਹੁੰਦਾ। ਸੋ ਜੇ ਬੰਦੇ ਨੂੰ ਲੱਗਦਾ ਕਿ ਮੇਰੀ ਸਟੇਟਮੈਂਟ ਗਲਤ ਆ, ਮੈਂ ਨਹੀਂ ਇਹ ਰਿਕਾਰਡ ਕਰਾਉਣੀ, ਤਾਂ ਉਹ ਨਹੀਂ ਸਾਈਨ ਕਰੇਗਾ।
ਸੋ ਹੁਣ ਕੀ ਇਹਨਾਂ ਦਾ ਫੈਸਲਾ ਦਿੱਤਾ ਗਿਆ ਇਹਨਾਂ ਨੂੰ?
ਇਹ ਹੁਣ ਫਿਲਹਾਲ ਆਪਣੀ ਸਲਾਹ ਕਰ ਰਹੇ ਨੇ, ਉਸ ਤੋਂ ਬਾਅਦ ਫਿਰ ਅ, ਧਰਨਾ ਚੱਕ ਦਿੱਤਾ ਜਾਏਗਾ।
Thank you. ਥੋੜਾ ਜਿਹਾ ਪ੍ਰੋਟੈਸਟ ਹੋ ਰਿਹਾ।
ਇਹ ਜੀ ਵਾਲਮੀਕ ਭਾਈਚਾਰੇ ਵੱਲੋਂ ਵੱਖ-ਵੱਖ ਜਥੇਬੰਦੀਆਂ ਹੈਗੀਆਂ, ਇਹਨਾਂ ਵੱਲੋਂ ਜਿਹੜਾ ਧਰਨਾ ਇੱਥੇ ਦਿੱਤਾ ਜਾ ਰਿਹਾ ਸੀਗਾ ਇਹਨਾਂ ਦੀ ਕੰਪਲੇਂਟ ਦੇ ਸਬੰਧ ਦੇ ਵਿੱਚ, ਜਿਹੜੀ ਡਿਵੀਜ਼ਨ ਨੰਬਰ ਪੰਜ ਦੇ ਵਿੱਚ ਕੰਪਲੇਂਟ ਦੀ ਗੱਲ ਕਰ ਰਹੇ, ਉਸ ਸੰਬੰਧੀ ਇਹਨਾਂ ਦੀਆਂ ਸਟੇਟਮੈਂਟਸ ਜਿਹੜੀਆਂ ਉਹ ਲੈਣੀਆਂ ਅਜੇ ਬਾਕੀ ਹੈ। ਉਹ ਸਟੇਟਮੈਂਟਸ ਦੇਣਗੇ ਤੇ ਉਹਦੇ ਅਕੋਰਡਿੰਗਲੀ ਜਿਹੜੀ ਆ ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਬੇਅਦਬੀ ਦੀ ਗੱਲ ਕਰੀਏ, ਬੇਅਦਬੀ ਕਿਸ ਚੀਜ਼ ਦੀ ਹੋਈ ਹੈ? ਉਹ ਕਹਿੰਦੇ ਬੇਅਦਬੀ ਹੋਈ ਹੈ।
ਉਹੀ ਮੈਂ ਕਹਿ ਰਿਹਾ ਜੋ ਕੰਪਲੇਂਟ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਸਾਰੀਆਂ ਗੱਲਾਂ, ਬਟ ਉਹਨੂੰ ਉਹਦੇ ਲਈ ਜਿਹੜੇ ਸਾਨੂੰ ਐਵੀਡੈਂਸ਼ਰੀ ਡਾਕੂਮੈਂਟ ਹੈਗੇ ਨੇ ਤੇ ਹੋਰ ਸਟੇਟਮੈਂਟਸ ਹੈਗੀਆਂ, ਉਹਦੀ ਰਿਕੁਆਇਰਮੈਂਟ ਸੀਗੀ, ਇਸ ਲਈ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਦਿੱਤੇ ਜਾਣ ਤੇ ਫਿਰ ਅਕੋਰਡਿੰਗਲੀ ਇਹਨਾਂ ਤੇ ਕਾਰਵਾਈ ਹੋਊ।
ਸਰ, ਬਾਰਾਂ ਤਰੀਕ ਦੀ ਕਹਿੰਦੇ ਕੰਪਲੇਂਟ ਕੀਤੀ ਹੈ, ਹਜੇ ਤੱਕ ਕੋਈ ਕਾਰਵਾਈ।
ਸਟੇਟਮੈਂਟਸ ਜਿਹੜੀਆਂ ਪੈਂਡਿੰਗ ਆ ਜੀ ਉਹਦੇ ਵਿੱਚ, ਉਸੇ ਕਰਕੇ ਜਿਹੜਾ ਜੀ।
ਸਰ, ਕੰਪਲੇਂਟ ਦਿੱਤੀ ਗਈ ਹੈ?
ਹਾਂਜੀ।
ਠੀਕ ਹੈ ਸਰ, ਰਿਕਾਰਡਿੰਗ ਸੁਣਾ ਰਹੇ ਨੇ ਐਸਐਚਓ ਸਾਹਿਬ ਦੀ, ਉਹ ਕਹਿੰਦੇ ਕਿ ਇਕੱਲਾ ਆਓ, ਉਹ ਕੀ ਚੀਜ਼ ਹੈ? ਕਹਿੰਦੇ ਇਕੱਲੇ ਬੁਲਾ ਰਹੇ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਉਹ ਫਿਰ ਵੀ ਜੇ ਕੋਈ ਹੈਗੀ ਉਹਨੂੰ ਵੈਰੀਫਾਈ ਕਰ ਲਾਂਗੇ, ਬਟ ਉਹਦੇ ਵਿੱਚ ਸਟੇਟਮੈਂਟਸ ਲਿਖਾਉਣ ਲਈ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੈਸ਼ਰਾਈਜੇਸ਼ਨ ਨਹੀਂ ਹੁੰਦੀ। ਉਹਦੇ ਵਿੱਚ ਸਾਈਨ ਕਰਨ ਤੋਂ ਪਹਿਲਾਂ ਆਪਾਂ ਬਕਾਇਦਾ ਸਟੇਟਮੈਂਟਸ ਨੂੰ ਪੜ੍ਹ ਸਕਦੇ ਹਾਂ, ਪੜ੍ਹ ਕੇ ਸਾਈਨ ਕਰਨਾ ਹੁੰਦਾ। ਸੋ ਜੇ ਬੰਦੇ ਨੂੰ ਲੱਗਦਾ ਕਿ ਮੇਰੀ ਸਟੇਟਮੈਂਟ ਗਲਤ ਆ, ਮੈਂ ਨਹੀਂ ਇਹ ਰਿਕਾਰਡ ਕਰਾਉਣੀ, ਤਾਂ ਉਹ ਨਹੀਂ ਸਾਈਨ ਕਰੇਗਾ।
ਸਰ, ਹੁਣ ਕੀ ਇਹਨਾਂ ਦਾ ਫੈਸਲਾ ਲਿੱਤਾ ਗਿਆ ਇਹਨਾਂ ਵੱਲੋਂ?
ਇਹ ਹੁਣ ਫਿਲਹਾਲ ਆਪਣੀ ਸਲਾਹ ਕਰ ਰਹੇ ਨੇ, ਉਸ ਤੋਂ ਬਾਅਦ ਫਿਰ ਕਰਨਾ ਚੱਕਾਂਗੇ।